ਪਰਮਜੀਤ ਤੇਰਾ ਨਾਮ ਆ ਮਾਤਾ, ਢਿੱਲੀ ਤੂੰ ਰਹਿਣੀ ਆ ਮਾਤਾ। ਪਰਲਾ ਘਰ ਛੱਡ ਕੇ ਉਰਲੇ ਜਾ ਗਏ, ਪਰਲਾ ਘਰ ਛੱਡ ਕੇ ਉਰਲੇ ਜਾ ਗਏ, ਪਰਲਾ ਘਰ ਛੱਡ ਕੇ ਉਰਲੇ ਜਾ ਗਏ।
ਜਵਾਕਾਂ ਨੂੰ ਸਾਰਿਆਂ ਨੂੰ ਦੇ ਦਿਓ ਇੱਕ ਇੱਕ, ਠੀਕ ਹੈ। ਹਾਲੇ।
ਪਹਿਲਾਂ ਤਾਂ ਆ ਗਏ ਹੋਣੇ ਜੀ, ਮੇਰੇ ਹੁੰਦੇ ਤਾਂ ਉੱਥੇ ਹੀ ਆ।
ਪਹਿਲਾ ਘਰ ਤੁਹਾਡਾ ਹੋਰ ਹੁੰਦਾ ਸੀ, ਹੁਣ ਤੁਸੀਂ ਹੋਰ ਘਰ ਚ ਹੋ। ਮਾਤਾ ਕੰਮ ਤੂੰ ਦੋ ਸੋਚ ਕੇ ਆਈ ਆ ਮਾਤਾ, ਢਿੱਲਾ ਕੌਣ ਰਹਿੰਦਾ?
ਇੱਕ ਮੈਂ ਜੀ, ਇੱਕ ਮੇਰਾ
ਇਹੀ ਰਹਿੰਦੀ ਆ ਬਾਬਾ ਜੀ, ਮੇਰੀ ਭੈਣ ਆ।
ਪਿੱਛੇ ਵੰਡਿਆ ਹੋਇਆ ਚੰਗਾ ਜਾ ਕੇ ਉਧਰ।
ਤੁਹਾਡੀ ਭੈਣ ਆ ਉਹ ਫਕਰਾ।
ਹਾਂਜੀ
1 2 3 1 2 3 4 5 6 7 8 9। ਵਿਆਹ ਹੋ ਗਿਆ ਮਾਤਾ?
ਹਾਂਜੀ।
ਪਹਿਲਾਂ ਜਿਹੜੇ ਤੁਹਾਡੇ ਸਹੁਰੇ ਦੇ ਉਹ ਘਰ 'ਚ ਹੋਰ ਰਹਿੰਦੇ ਤੇ
ਆਏ ਨਹੀਂ ਪਤਾ ਜੀ ਬਾਬਾ ਜੀ, ਇਹ ਉੱਥੇ ਹੀ ਰਹਿੰਦੇ ਨੇ ਜਿੱਥੇ ਵਿਆਹੀ ਆ ਗੁੱਡੀ।
ਇਹ ਉਹ ਤਾਂ ਹੋਰ ਕਿਤੇ ਘਰ 'ਚ ਰਹਿੰਦੇ ਤੇ ਪਹਿਲਾਂ ਸੋਨੂੰ ਆਏ।
ਜੀ, ਅੰਦਰਲੇ ਘਰ ਚ ਰਹਿੰਦੇ ਮੇਰੇ ਪਾਪਾ ਜੀ।
ਤੇਰਾ ਡੈਡੀ ਅੰਦਰਲੇ ਘਰ 'ਚ ਰਹਿੰਦਾ ਸੀ, ਹੁਣ ਤੁਸੀਂ ਉਰਲੇ ਘਰ 'ਚ ਆ ਗਏ।
ਹਾਂਜੀ।
ਤੁਹਾਡੇ ਆਏ ਕੌਣ ਕਹਿੰਦਾ ਸੀ ਵੀ ਕੁੜੀ ਮਰ ਗਈ ਤੀ ਆਪਣੇ?
ਹੈਲੋ।
ਆਏਂ ਤਾਂ ਪਤਾ ਨਹੀਂ, ਉਹਨਾਂ ਦੇ ਤਾਂ ਬੱਚੀ ਨਹੀਂ ਹੋਇਆ ਜੀ, ਇਹਦੀ ਭੂਆ ਦੇ ਗੋਦ ਪਾਇਆ ਹੋਇਆ ਉਹਨਾਂ ਨੇ।
ਸਭ ਦੱਸਾਂਗੇ ਬੱਕਰਾ, ਜਦੋਂ ਉਹਨਾਂ ਦੇ ਘਰੇ ਵੜ ਗਏ ਦੱਸਾਂਗੇ ਕਿੱਥੇ ਕੀ ਆ ਕਿੱਥੇ ਕੀ ਆ। ਤੁਹਾਡੇ ਪਾਉਣ ਕਿਹਨੂੰ ਪੈਂਦੀ ਸੀ? ਤੁਹਾਡੇ ਦੋ ਪਰਿਵਾਰਾਂ ਦੇ ਬੱਚਾ ਨਹੀਂ ਹੋਇਆ, ਗੋਦ ਕਿਹਨੇ ਪਾਤਾ ਤੀ?
ਮਾਮੀ ਨੇ।
ਐ ਮਾਤਾ
ਆਪਣੇ ਨਣਦ ਦੇ ਗੋਦ ਪਾਇਆ ਸੀ।
ਆਪਦੇ ਨਣਦ ਦੇ ਗੋਦ ਪਾਤਾ ਤੀ। ਹੁਣ ਢਿੱਲੇ ਤੁਸੀਂ ਰਹਿੰਦੇ ਹੋ, ਜੇ ਕਿਰਪਾ ਹੋ ਜੇ ਠੀਕ ਹੋ ਜੇ। ਤੁਹਾਡੇ ਬੱਚੇ ਵਾਲੀ ਜਨਾਨੀ ਮਰ ਗਈ ਸੀ, ਕੌਣ ਸੀ? ਜਾਪੇ 'ਚ ਮਰ ਗਈ ਤੀ, ਤੁਹਾਡੇ ਕੌਣ ਸੀ?
ਇਹਨਾਂ ਘਰ
ਸਾਡੇ ਆਪਦੀ ਤਾਂ ਨਹੀਂ ਹੈ।
ਤੁਹਾਡੇ ਤਾਏ ਕੀ ਨੂੰਹ ਲੱਗਦੀ ਸੀ ਕੋਈ ਸਰੀਕੇ ਚੋਂ, ਆਪਦੇ ਪਰਿਵਾਰ ਚੋਂ? ਜਦੋਂ ਸੁੱਤੇ ਪਏ ਨੇ ਇੱਕੋ ਲਖਤ ਦਾਬਾ ਕਿਹਨੂੰ ਪੈ ਜਾਂਦਾ? ਜੇ ਬੰਦੇ ਹੋ ਜੇ ਮਾਤਾ ਠੀਕ ਹੋ ਜੇ ਕੱਢਦੀ ਜੇ ਚਨੇ ਬਾਬਾ।
ਹੋ ਕਦੇ ਤਾਂ ਚੱਲ ਕੇ ਆਵੇਂਗਾ ਤੂੰ, ਕਦੇ ਤਾਂ ਚੱਲ ਕੇ ਆਵੇਂਗਾ ਤੂੰ, ਕਦੇ ਤਾਂ ਚੱਲ ਕੇ ਆਵੇਂਗਾ ਤੂੰ, ਕਦੇ ਤਾਂ ਚੱਲ ਕੇ ਆਵੇਂਗਾ ਤੂੰ। ਰੋਜ਼ ਦੀ ਕਦੇ ਰਾਵਾਂ ਨੂੰ ਤਰਸਦੀਆਂ ਪੁੱਤਰਾਂ ਨੂੰ, ਕਈ ਪੁੱਤਰ ਤਰਸਦੇ ਮਾਵਾਂ ਨੂੰ, ਕਈ ਮਾਵਾਂ ਤਰਸਦੀਆਂ ਪੁੱਤਰਾਂ ਨੂੰ, ਕਈ ਪੁੱਤਰ ਤਰਸਦੇ ਮਾਵਾਂ ਨੂੰ, ਕਈ ਮਾਵਾਂ ਤਰਸਦੀਆਂ ਪੁੱਤਰਾਂ ਨੂੰ, ਕਈ ਪੁੱਤਰ ਤਰਸਦੇ ਮਾਵਾਂ ਨੂੰ।
ਆਪਦੇ ਉੱਪਰ ਦੀ ਸੂਟ ਚਾਹਾ ਕੇ ਬਾਹਰ ਕਿਸੇ ਨੂੰ ਦੇ ਦੀ ਜਾਂ ਬਾਹਰ ਨਹਿਰ ਦੇ ਕਿਨਾਰੇ ਤੇ ਤਰੇ ਮੁੜ ਕੇ ਨਹੀਂ ਆਊਗੀ।
ਇੱਕ ਐਂ ਪੁੱਛਦੇ ਜੀ ਬਾਬਾ ਜੀ, ਇਹ ਗੁੱਡੀ ਉੱਥੇ ਜਿਹੜੇ ਡੇਰਾ ਸਾਹਿਬ ਵਾਲੇ ਗੱਦੀ ਲਾਉਂਦੇ ਸੀ ਉਹਨਾਂ ਕੋਲੇ ਜਾਂਦੀ ਸੀ, ਉੱਥੇ ਪਹਿਲਾਂ ਚੀਜ਼ ਖੇਡਦੀ ਸੀ, ਫਿਰ ਉੱਥੇ ਜਾਣ ਲੱਗ ਗਈ, ਉਹ ਕਹਿੰਦਾ ਬਾਬੇ ਦਾ ਪਹਿਰਾ ਲੱਗ ਗਿਆ। ਹੁਣ ਇਹ 'ਚ ਕੀ ਖੇਡਦਾ ਕੁਛ ਉਹ?
ਕਚੀਲ ਖੇਡਦੀ ਆ ਓਏ ਫਕਰਾ, ਨਾ ਕੋਈ ਬਾਬਾ ਨਾ ਕੋਈ ਫਕੀਰ ਆ ਓਏ ਫਕਰਾ।
ਅੱਛਾ ਜੀ, ਠੀਕ ਹੈ ਜੀ,
ਇਹਦੇ ਵਿੱਚ ਚੀਜ਼ ਖੇਡਦੀ ਆ, ਕੱਲ ਨੂੰ ਕਿਸੇ ਦਾ ਹੋਰ ਗਰਦਨ ਵੀ ਤੋੜ ਸਕਦੀ ਆ।
ਠੀਕ ਹੈ ਜੀ,
ਆਹ ਕਰ ਦਿਓ, ਠੀਕ ਹੋ ਜੂ, ਸਾਰਿਆਂ ਦੇ ਘਰੇ ਸੁੱਖ ਸ਼ਾਂਤੀ ਹੋ ਜੂ।
ਠੀਕ ਹੈ ਜੀ,
ਕਿਸੇ ਨੇ ਕਰਿਆ ਨਹੀਂ, ਕਿਸੇ ਨੇ ਭੇਜਿਆ ਨਹੀਂ। ਆਹਾ ਪਹਿਲਾਂ ਇਹ ਬਾਬਾ ਕਹਿੰਦੇ ਹੁੰਦੀ ਸੀ ਵੀ ਬਾਬਾ ਬੋਲਦਾ, ਉਸ ਤੋਂ ਬਾਅਦ ਫਿਰ ਮਾਈ ਤੇ ਆ ਗਈ ਵੀ ਮਾਈ ਕਈ ਗੱਲਾਂ ਪੜਦੇ ਦੀਆਂ ਗੱਲਾਂ ਹੁੰਦੀਆਂ ਨੇ, ਸਾਡੀ ਧੀ ਆ, ਪੜਦਾ ਪੜਦੀ ਹੁੰਦਾ, ਟੇਕ ਮੱਥਾ ਹੋਏ ਬੱਕਰਾ।
ਹਾਂ ਜੀ, ਹਾਂ ਜੀ, ਠੀਕ।
ਚੱਲੀ ਬਾਬਾ।
ਹੋ ਕਈ ਮਾਵਾਂ ਤਰਸਦੀਆਂ ਪੁੱਤਰਾਂ ਨੂੰ, ਕਈ ਪੁੱਤਰ ਤਰਸਦੇ ਮਾਵਾਂ ਮਾਵਾਂ ਤਰਸਦੀਆਂ ਪੁੱਤਰਾਂ ਨੂੰ, ਕਈ ਪੁੱਤਰ ਤਰਸਦੇ ਮਾਵਾਂ ਨੂੰ, ਕਈ ਮਾਵਾਂ ਤਰਸਦੀਆਂ ਪੁੱਤਰਾਂ ਨੂੰ, ਕਈ ਪੁੱਤਰ ਤਰਸਦੇ।
ਇੱਕ ਮਾਤਾ ਨੇ ਜਾਂ ਵੀਰ ਨੇ ਘਰ ਉੱਪਰ ਦੀ ਕਣ ਪਾਇਆ ਹੋਵੇ, ਪੇਕਿਆਂ ਦੀ ਜ਼ਮੀਨ ਦਾ ਰੌਲਾ ਹੋਵੇ, ਪੇਕਿਆਂ ਦੀ ਜ਼ਮੀਨ ਦਾ ਰੌਲਾ ਹੋਵੇ, ਕਣ ਪਾਇਆ ਹੋਵੇ, ਪੁੱਛਣ ਵਾਸਤੇ ਹੁਣ।
ਬਾਈ ਜੀ ਥੱਲੇ। ਬਾਈ ਜੀ ਵੀਰੇ ਥੱਲੇ ਬਾਈ।
ਕਿੱਥੋਂ ਆਏ ਫਕਰਾ?
ਬਾਈ ਜੀ ਥੱਲੇ, ਉਹ ਪਿੱਛੇ ਦੀਂਦਾ ਨਹੀਂ ਹੈਗਾ ਫਿਰ।
ਹੈ ਮਾਤਾ? ਅੰਬਾਲਾ ਕੈਂਟ ਤੋਂ ਆਇਆ ਮਾਤਾ। ਢਿੱਲਾ ਕੌਣ ਰਹਿੰਦਾ ਮਾਤਾ? ਚਲੇ ਬਾਬਾ।
ਕਈ ਮਾਵਾਂ ਤਰਸਦੀਆਂ ਪੁੱਤਰਾਂ ਨੂੰ, ਕਈ ਪੁੱਤਰ ਤਰਸਦੇ ਮਾਵਾਂ ਨੂੰ। ਮਾਵਾਂ ਤਰਸਦੀਆਂ ਪੁੱਤਰਾਂ ਨੂੰ, ਕਈ ਪੁੱਤਰ ਤਰਸਦੇ ਮਾਵਾਂ ਨੂੰ। ਕਈ ਮਾਵਾਂ ਤਰਸਦੀਆਂ ਪੁੱਤਰਾਂ ਨੂੰ, ਕਈ ਪੁੱਤਰ ਤਰਸਦੇ ਮਾਵਾਂ ਨੂੰ। ਹੱਕ ਲੈ ਲਾ।
ਆਏ ਤਾਂ ਕਿੱਥੇ ਆਏਗਾ ਹੁਣ ਤਾਂ ਸਕੰਜੇ 'ਚ ਫਸ ਗਿਆ। ਚੱਲੀ ਬਾਬਾ ਓਏ।
ਆ ਬਾਕੀ ਪਿੱਛੇ ਸਾਈਡ ਤੇ ਹੋ ਜਾਓ।
ਉਹ ਖੁੱਲੇ ਜੂੰਡੇ ਬਾਗ ਸਦਾਈਆਂ, ਲੋਕੀ ਕਮਲੀ ਕਹਿੰਦੇ। ਖੁੱਲੇ ਜੂੰਡੇ ਬਾਗ ਸਦਾਈਆਂ, ਲੋਕੀ ਕਮਲੀ ਕਹਿੰਦੇ। ਲੋਕਾਂ ਦੇ ਤਾਨੇ ਨੂੰ ਮੇਰੇ ਨੈਣ ਵਾਲੇ। ਹੱਕ ਲੈ ਲਾ।
ਹੱਕਲਾ ਢਿੱਲੀ ਕੰਨਿਆ ਰਹਿੰਦੀ ਆ। ਤੁਹਾਡੇ ਗੱਭਰੂ ਜਵਾਨ ਮੁੰਡਾ ਮਰ ਗਿਆ ਦੀ ਕੌਣ ਦੀ ਉਹ ਫਕਰਾ? ਤੁਹਾਡੇ ਗੱਭਰੂ ਜਵਾਨ ਮੁੰਡਾ ਮਰ ਗਿਆ, ਕੌਣ ਸੀ? ਹੈ ਮਾਤਾ? ਤੁਹਾਡੇ ਮੁੰਡਾ ਮਰ ਗਿਆ, ਕੌਣ ਸੀ ਮਾਤਾ? ਇਹਦੇ ਵਿੱਚ ਬੋਲਦਾ ਮਾਤਾ, ਕੱਢਦੀ ਇਹਨੂੰ। ਤੁਹਾਡੇ ਗੱਭਰੂ ਜਵਾਨ ਮੁੰਡਾ ਮਰ ਗਿਆ ਤੇ ਸੁੱਤਾ ਪਿਆ ਰਹਿ ਗਿਆ ਸੀ, ਕੌਣ ਸੀ ਇਹ? ਤੁਸੀਂ ਮਾਂ ਮਾਤਾ, ਕੱਢਦੇ ਇਹਨੂੰ ਜਿਹੜਾ ਇਹਦੇ ਵਿੱਚ ਆਏਗਾ। ਲੈ ਮਾਤਾ ਹੁਣ ਦੇਖੀ ਕਿਵੇਂ ਢਾਬ ਗੇਰ ਲਾਊ। ਆ ਜਾ ਓਏ।
ਹੋ ਖੁੱਲੇ ਜੂੰਡੇ ਬਾਗ ਸਦਾਈਆਂ, ਲੋਕੀ ਕਮਲੀ ਕਹਿੰਦੇ।
ਲੈ ਪਿੱਛੇ ਸਾਈਡ ਤੇ ਹੋ ਜਾਓ।
ਲੋਕੀ ਕਮਲੀ ਕਹਿੰਦੇ। ਲੋਕਾਂ ਦੇ ਤਾਨੇ ਨੂੰ ਮੇਰੇ ਨੈਣ ਵਾਲੇ ਕਹਿੰਦੇ। ਲੋਕਾਂ ਦੇ ਤਾਨੇ ਨੂੰ ਮੇਰੇ ਨੈਣ ਵਾਲੇ ਕਹਿੰਦੇ। ਓ ਯਾ ਤੇਰੀ ਵਿੱਚ ਸੋਹਣੇ ਵੇ ਫਕਰਾ। ਹੱਕ ਲੈ।
ਸੁਰ ਚ ਚੱਲੋ ਫਕਰੋ, ਸੁਰ ਚ ਭੇਜ ਦਈਏ ਫਕਰਾ ਹੈ। ਲੈ ਹੁਣ ਦੇਖੀ ਕਿਵੇਂ ਚੱਲੂਗਾ ਇਹ।
ਧਿਆਨ ਰੱਖਿਆ ਕਰੋ।
ਚੱਲ ਫਕਰਾ ਕੱਢੀਏ ਇਹਨੂੰ।
ਉਹ ਤੁਸੀਂ ਸਾਈਡ ਦੋ।
ਓ ਯਾ ਤੇਰੀ ਵਿੱਚ ਸੁਣ ਵੇ ਪੀਰਾ, ਯਾ ਤੇਰੀ ਵਿੱਚ ਸੁਣ ਵੇ ਪੀਰਾ, ਓ ਜੇ ਕਦਾਂ ਵੀ ਤਾਵਾਂ ਨੂੰ, ਕਈ ਮਾਵਾਂ ਤਰਸਦੀਆਂ ਪੁੱਤਰਾਂ ਨੂੰ, ਕਈ ਪੁੱਤਰ ਤਰਸਦੇ ਮਾਵਾਂ ਨੂੰ, ਕਈ ਮਾਵਾਂ ਤਰਸਦੀਆਂ ਪੁੱਤਰਾਂ ਨੂੰ, ਕਈ ਪੁੱਤਰ ਤਰਸਦੇ। ਹੱਕ ਲੈ ਲਾ।
ਖੜੇ ਹੋ ਜਾਓ ਭਾਈ,
ਕੰਨਿਆ ਨੂੰ ਖੜੀ
ਖੜੇ ਕਰ ਲਓ ਭਾਈ।
ਜਾਂ ਮੁੜ ਕੇ ਤੁਹਾਡੇ ਘਰੇ ਨਹੀਂ ਆਉਗੇ ਫਕਰਾ, ਜਾਂ ਠੀਕ ਹੋ ਕੇ ਜਾਊ ਕੰਨਿਆ ਛੱਡ ਦੇ, ਠੀਕ ਹੋ ਕੇ ਭੇਜਾਂਗੇ ਕੰਨਿਆ ਨੂੰ, ਜਾਂ ਤੁਹਾਡੇ ਘਰੇ ਨਹੀਂ ਮੁੜ ਕੇ ਆਊਗਾ ਫਕਰਾ।
ਜੈ ਹੋ,
ਉੱਥੋਂ ਨਾ ਹਿਲਦਾ ਹੋਵੇ।
ਛੱਡ ਦੇ ਮਾਤਾ, ਆਪੇ ਵਗ ਜੂ ਤੁਰ ਕੇ ਮਾਤਾ, ਛੱਡ ਦੇ ਮਾਤਾ।
ਗੱਲ ਸੁਣ ਲਓ ਹਜੇ ਬਾਬਾ ਜੀ ਦੀ।
ਫਿਰ ਫਕੀਰ ਤੇ ਇਹਦਾ ਦਰ ਤੇ ਕੋਈ ਫਾਇਦਾ ਨਹੀਂ ਜੇ ਨਾ ਤੁਰ ਕੇ ਜਾਵੇ ਕੰਨਿਆ। ਜਾਂ ਕਿਰਪਾ ਹੋ ਜੂ, ਠੀਕ ਹੋ ਜੂ।
ਜੈ ਹੋ ਬਾਬਾ,
5 ਲੱਡੂ ਲੈ ਲਓ, 2 ਚੂਰੀ ਦੀਆਂ ਪਿੰਨੀਆਂ ਲੈ ਲਓ, ਇਹਦਾ ਹੱਥ ਲਵਾ ਕੇ ਅੱਕ ਦੀ ਜੜ 'ਚ ਧਰ ਦੇ, ਮੁੜ ਕੇ ਨਹੀਂ ਆਊਗਾ ਉਹ ਫਕਰਾ।
ਜੈ ਹੋ।
ਲੈ ਕੰਨਿਆ ਮੱਥਾ ਟੇਕਦੇ ਅੱਗੇ ਹੋ ਕੇ, ਆਪੇ ਤੁਰੂਗੀ ਕੰਨਿਆ, ਹੱਥ ਨਾ ਲਾਇਓ।
ਬਸ ਛੱਡ ਦੋ, ਕੋਈ ਨਹੀਂ, ਮੱਥਾ ਟੇਕਣ ਦਿਓ ਜੀ। ਚਲੋ ਜੀ।
ਓ ਯਾ ਤੇਰੀ ਵਿੱਚ ਸੋਹਣੇ ਵੇ ਪੀਰਾ, ਯਾ ਤੇਰੀ ਵਿੱਚ ਸੋਹਣੇ ਵੇ ਪੀਰਾ, ਓ ਯਾ ਤੇਰੀ ਵਿੱਚ ਸੋਹਣੇ ਵੇ ਪੀਰਾ, ਤੇਰੀ ਵਿੱਚ ਸੋਹਣੇ ਵੇ ਪੀਰਾ।
ਘਰ ਵਿੱਚ ਨਾ ਹੋਵੇ ਭੋਲਾ ਕਾਣ ਪਏ ਹੋਣਾ, ਪੁੱਛਣ ਵਾਸਤੇ ਹੋਣਾ। ਘਰ 'ਚ ਨਾ ਹੋਵੇ ਭੋਲਾ, ਭੋਲਾ ਹੋਵੇ ਕਾਣ ਪਏ ਹੋਣਾ, ਪੁੱਛਣ ਵਾਸਤੇ ਹੋਣਾ। ਘਰ 'ਚ ਨਾ ਹੋਵੇ ਭੋਲਾ, ਤਿੰਨ ਕੰਮ ਸੋਚ ਕੇ ਹੋਣਾ। ਭੋਲਾ ਹੋਵੇ, ਭੋਲਾ ਕਿਹਦਾ ਨਾਂ ਫਕਰਾ? ਤੁਹਾਡੇ ਤਾਏ ਦਾ ਨਾਂ ਆ ਜਾ ਪਿੱਛੇ ਫਕਰਾ। ਤੁਹਾਡੇ ਭੋਲਾ ਕਿਹਦਾ ਨਾਂ ਫਕਰਾ? ਤੁਹਾਡੇ ਡੈਡੀ ਦਾ ਨਾਂ।
ਉਸਤਾਦ।
ਚਲੇ ਬਾਬਾ ਕਿਹਨਾਂ ਦਾ?
ਓ ਯਾ ਤੇਰੀ ਵਿੱਚ ਸੋਹਣੇ ਵੇ ਪੀਰਾ, ਯਾ ਤੇਰੀ ਵਿੱਚ ਸੋਹਣੇ ਵੇ ਪੀਰਾ, ਅਡਾਉਂਦੀ ਤਾਹਾਂ ਨੂੰ ਕਈ ਮਾਵਾਂ ਤਰਸਦੀਆਂ ਕਰਾਂ ਨੂੰ, ਕਈ ਪੁੱਤਰ ਤਰਸਦੇ ਮਾਵਾਂ ਨੂੰ, ਕਈ ਮਾਵਾਂ ਤਰਸਦੀਆਂ ਕਰਾਂ ਨੂੰ।
ਤੁਹਾਡੇ ਵੀ ਭੋਲਾ ਮਾਤਾ, ਤੁਹਾਡੇ ਵੀ 1 2 3 4 5 6 7 8 9 10, 1 2 3 ਜਿਨ੍ਹਾਂ ਦੇ ਰਾਜ ਹੋਵੇ ਉਹਨਾਂ ਦੀ ਪੁੱਛਾ ਹੋਵੇ। ਤੁਹਾਡੇ ਵੀ ਰਾਜਾ, ਤੁਹਾਡੇ ਵੀ ਮਾਤਾ, ਫਿਰ ਨਿਸ਼ਾਨੀ ਹੋਰ ਦੇਣੀ ਪਊ। ਚੱਲੀ ਬਾਬਾ। ਖੇਲਣਾ ਨਹੀਂ ਹੈਗਾ ਭਾਈ, ਛੁੱਟੀ ਕਰ।
ਇੱਥੇ ਖੜਦੇ ਮਾਤਾ ਆਰਾਮ ਨਾਲ।
ਖੇਲਣਾ ਨਹੀਂ ਹੈਗਾ, ਖੇਲਣਾ ਬੰਦ। ਰਾਜ ਤੁਹਾਡੇ ਮਾਤਾ, ਤੁਹਾਡੇ ਵੀ ਰਾਜਾ ਫਕਰਾ। ਚਲੀ ਬਾਬਾ।
ਉਹ ਪੌਣਾ ਦਾ ਬਨਜਾਰਾ ਪੀਰ ਮੇਰਾ, ਪੌਣਾ ਦਾ, ਪੌਣਾ ਦਾ ਬਨਜਾਰਾ ਪੀਰ ਮੇਰਾ, ਪੌਣਾ ਦਾ, ਉਹ ਪੌਣਾ ਦਾ ਬਨਜਾਰਾ ਪੀਰ ਮੇਰਾ। ਹੱਕ ਲੈਣਾ।
ਬਾਜੇ ਮਨਦੀਪ ਹੋਵੇ ਉਹਨਾਂ ਦੀ ਪੁੱਛਾ ਹੋਵੇ, ਮਨਦੀਪ ਹੋਵੇ ਉਹਨਾਂ ਦੀ ਪੁੱਛਾ ਹੋਵੇ। ਤੁਹਾਡੇ ਮਨਦੀਪ ਕੌਣਾ ਮਾਤਾ? ਤੁਹਾਡੇ ਮਨਦੀਪ ਕੌਣਾ? ਬਾਕੀ ਬਹਿ ਜਾਓ। ਮਨਦੀਪ ਹੋਵੇ, ਜ਼ਮੀਨ ਦਾ ਰੌਲਾ ਹੋਵੇ, ਪੁੱਛਣ ਵਾਸਤੇ ਹੋਣਾ। ਜ਼ਮੀਨ ਵੇਚਣੀ ਹੋਵੇ, ਮਨਦੀਪ ਹੋਵੇ।
ਮਨਦੀਪ ਹੋਵੇ।
ਮਾਤਾ ਉਧਰ ਹੋ ਜਾਓ ਮਾੜਾ ਜਿਹਾ, ਉਹ ਉੱਥੇ।
ਬਾਕੀ ਪਿੱਛੇ ਵਗ ਜਾਓ।
ਬਾਕੀ ਬਹਿ ਜਾਓ ਬਾਈ, ਜਿਹਦੀ ਪੁੱਛਾ ਹੋਊਗੀ ਉਸੇ ਖੜੇ ਹੋ। ਬਾਕੀ ਸੇਵਾਦਾਰ ਸਾਰੇ ਬਹਿ ਜਾਓ, ਇੱਕ ਅੱਧਾ ਹੀ ਖੜਾ ਹੋ ਜਾਓ, ਸਾਰੇ ਬਹਿ ਜਾਓ। ਬਾਕੀ ਸਾਰੇ ਸੇਵਾਦਾਰ ਬਹਿ ਜਾਓ, ਇੱਕ ਅੱਧਾ। ਮਨਦੀਪ ਕੌਣ ਆ ਤੁਹਾਡੇ ਫਕਰਾ?
ਮੇਰੇ ਨਾਨਕਿਆਂ ਦੇ ਸਰੀਕੇ ਚੋਂ ਮਾਮਾ।
ਤੁਹਾਡਾ ਮਾਮਾ ਹੈ। ਰਾਜ ਕੌਣ ਦੀ?
ਮੇਰੀ ਭੂਆ।
ਭੋਲਾ ਕੌਣ ਦੀ?
ਤਾਇਆ।
ਤਾਇਆ ਬੱਕਰਾ। 1 2 3 ਚੱਲੇ ਬੋਲੇ ਕਿ ਚੱਲ ਪਹਿਲਾਂ।
ਹੋ ਪੌਣਾ ਦਾ ਬੰਦੇ ਯਾਰ ਵੀਰ ਮੇਰਾ ਪੌਣਾ ਦਾ,
ਪੌਣਾ ਦਾ ਬਣਜਾਰਾ ਵੀਰ ਮੇਰਾ ਪੌਣਾ ਦਾ, ਪੌਣਾ ਦਾ ਬਣਜਾਰਾ ਵੀਰ ਮੇਰਾ ਪੌਣਾ ਦਾ। ਭੋਲਾ ਕੌਣ ਦੀ ਤੁਹਾਡੇ?
ਮੇਰਾ ਤਾਇਆ ਜੀ।
ਤੁਹਾਡੇ ਮੁਲਾਜ਼ਮ ਕੌਣ ਦੀ?
ਮੁਲਾਜ਼ਮ ਤਾਂ ਨਹੀਂ।
ਤੁਹਾਡੇ ਮੁਲਾਜ਼ਮ ਕੌਣ ਦੀ?
ਮੁਲਾਜ਼ਮ ਦਾ ਨਹੀਂ
ਫਿਰ ਇਹ ਤਾਂ ਬੋਲਦਾ, ਮੁਲਾਜ਼ਮ ਕੌਣ ਦੀ? ਤੇਰੇ ਮਾਮੇ ਕੇ ਪਰਿਵਾਰ ਚੋਂ ਮੁਲਾਜ਼ਮ ਕੌਣ ਸੀ?
ਚੱਲ ਤੂੰ ਲਾਇਆ ਕੇ ਫਿਰ ਮੈਂ ਠੀਕ ਬਾਅਦ।
ਜਾਂ ਬਾਹਰ ਗਿਆ ਹੋਵੇ ਜਾਂ ਮੁਲਾਜ਼ਮ ਲੱਗਿਆ ਹੋਵੇ, ਕੌਣ ਸੀ?
ਬਾਹਰ ਤਾਂ ਮੇਰਾ ਮਾਮਾ ਵੀ ਗਿਆ ਸੀ, ਉਹਦੇ ਚਾਚਾ ਜੀ ਵੀ ਗਏ ਤੇ।
ਉਹਦੇ ਚਾਚਾ ਵੀ ਗਿਆ ਸੀ, ਤੇਰਾ ਸਕਾ ਮਾਮਾ ਦੀ ਉਹ ਫਕਰਾ?
ਹਾਂ, ਸਕਾ ਮਾਮਾ ਵੀ ਗਿਆ।
ਆਏ ਦੱਸੋ ਫਕਰਾ, ਐਕਸੀਡੈਂਟ ਕਿਹਦਾ ਹੋ ਗਿਆ ਸੀ?
ਮੇਰਾ ਹੋ ਗਿਆ ਸੀ।
ਬੋਲਟ ਕਿਹਨੇ ਰੱਖਿਆ ਸੀ? ਬੋਲਟ ਕਿੱਥੇ ਆ?
ਵੋਲਟ ਨਹੀਂ, ਐਕਸੀਡ ਦੀ।
ਬੋਲਟ ਕਿ ਐਕਸੀਡ ਦੀ?
ਐਕਸੀਡ ਦੀ।
ਕਿੱਥੇ ਆ ਫਕਰਾ?
ਉਹ ਤਾਂ ਬੋਰੀਆਂ 'ਚ ਪਾ ਕੇ ਗਿਆ ਸੀ।
ਹੈ?
ਬੋਰੀਆਂ 'ਚ ਪੈ ਗਿਆ ਸੀ।
ਬੋਰੀਆਂ 'ਚ ਪੈ ਗਿਆ ਸੀ, ਤੂੰ ਵੀ ਇਕੱਠਾ ਕਰਕੇ ਪਰਾਂ ਨੂੰ ਭੇਜਤਾ ਦੀ ਉਹ ਫਕਰਾ।
ਹਾਂਜੀ।
ਚਲੀ ਬਾਬਾ।
ਹੋ ਪੌਣਾ ਦਾ ਬਣਜਾਰਾ ਵੀਰ ਮੇਰਾ ਪੌਣਾ ਦਾ,
ਪੌਣਾ ਦਾ ਬਣਜਾਰਾ ਵੀਰ ਮੇਰਾ ਪੌਣਾ ਦਾ।
ਹੱਕਲੇ ਦਾ।
ਤੁਹਾਡੇ ਕੋਮਾ 'ਚ ਕੌਣ ਵਗ ਗਿਆ ਦੀ ਉਹ ਫਕਰਾ?
ਮੈਂ 8 ਦਿਨ ਮੈਨੂੰ ਸੁਰਤ ਨਹੀਂ ਰਹੀ ਸੀ।
ਕੋਮਾ 'ਚ ਵਗ ਗਏ ਤੇ। ਤੁਹਾਡੇ ਸਰਜੀਤ ਕੌਣ ਦੀ?
ਮੇਰੀ ਮੰਮੀ ਦੀ ਮਾਸੀ ਦਾ ਮੁੰਡਾ।
ਤੇਰੀ ਮੰਮੀ ਦੀ ਮਾਸੀ ਦਾ ਮੁੰਡਾ ਫਕਰਾ। ਰਾਣੀ ਕਿਹਨੂੰ ਕਹਿੰਦੇ ਨੇ ਉਹ ਫਕਰਾ?
ਉਹਦੀ ਭੈਣ ਆ।
ਉਹਦੀ ਭੈਣਾ। ਚੱਲ ਬਾਬਾ ਓਏ।
ਹੋ ਤੇਰੇ ਬਾਝੋਂ ਨਹੀਂ ਗੁਜ਼ਾਰਾ ਵੀਰ ਮੇਰਾ ਪੌਣਾ ਦਾ, ਪੌਣਾ ਦਾ ਬਣਜਾਰਾ ਵੀਰ ਮੇਰਾ ਪੌਣਾ ਦਾ, ਪੌਣਾ ਦਾ ਬਣਜਾਰਾ ਵੀਰ ਮੇਰਾ ਪੌਣਾ ਦਾ।
1 2 3 ਤਿੰਨ ਬੈਂਕਾਂ 'ਚ ਖਾਤੇ ਕਿਹਦੇ ਨੇ ਓਏ ਬੱਕਰਾ?
ਮੇਰੇ ਨੇ।
ਹੈ?
ਮੇਰੇ ਨੇ।
ਤੇਰੇ ਨੇ ਬੱਕਰਾ। 1 2 3 4 5 6 7, 1.5 ਲੱਖ ਰੁਪਇਆ ਕਢਾ ਕੇ ਕਿਹਨੂੰ ਦਿੱਤਾ ਹੈ? ਤੇਰੇ ਖਾਤੇ 'ਚੋਂ 1.5 ਲੱਖ ਕਢਾ ਕੇ ਕਿਹਨੇ ਦਿੱਤਾ?
ਕਿਸੇ ਦਾ ਕੇਸ ਪਾਇਆ ਮੈਂ ਆਪਦੇ ਨਾਂ ਤੇ।
1.5 ਲੱਖ ਦਾ?
ਦੋ, ਹਾਂ, 1.5-2 ਲੱਖ ਦਾ।
ਹੈ?
1.5-2 ਲੱਖ ਦਾ।
ਦੱਸ ਦੀ ਇੱਕ ਗੁਪਤੀ ਰੱਖੀਏ। ਗੁਪਤੀ ਚਲੀ ਬਾਬਾ।
ਹੋ ਪੌਣਾ ਦਾ ਬਣਜਾਰਾ ਵੀਰ ਮੇਰਾ ਪੌਣਾ ਦਾ, ਪੌਣਾ ਦਾ ਬਣਜਾਰਾ ਵੀਰ ਮੇਰਾ।
ਬਾਜੋ 1 2 3 4
ਤੂੰ ਹੀ ਲੰਘ ਜਾ
ਮੈਡਲ ਇੱਧਰ ਦੇਖੀ।
ਜਿਹੜੇ ਕੰਮ ਆਏ ਜੇ ਕਿਰਪਾ ਹੋ ਜੇ ਬਣੇ ਜਾਵੇ ਫਕਰਾ। ਆਰਮੀ ਦੇ ਨਾਲ ਕੋਈ ਛੋਟੀ ਜਗ੍ਹਾ ਤਾਂ ਨਹੀਂ ਲੱਗਦੀ
ਨਾ ਜੀ, ਆਰਮੀ ਤੋਂ ਤਾਂ ਬਹੁਤ ਪਿੱਛੇ ਆ।
ਹੈ ਬੱਕਰਾ?
ਨਾ ਜੀ, ਆਰਮੀ ਤੋਂ ਤਾਂ ਬਹੁਤ
ਚਾਹ ਪੀਣੀ ਕਿਸੇ?
ਚੱਲੀ ਬਾਬਾ ਦੇਖੀਏ,
ਹੋ ਬਾਲ ਤੇਰੀ ਚੱਲੂਗੀ ਨਜ਼ਾਰੇ ਸਭ ਆਉਣਗੇ, ਬਾਲ ਤੇਰੀ ਚੱਲੂਗੀ ਨਜ਼ਾਰੇ ਸਭ ਆਉਣਗੇ, ਬੱਲੇ ਲੱਗੇ ਜੱਸ ਤੇਰੇ ਹੱਕ ਮੇਰਾ।
ਜਿੰਨਾ ਚਿਰ ਨਿਸ਼ਾਨੀ ਨਾ ਮਿਲੇ ਫਿਰ ਪੁੱਛਾ ਲੈਣ ਦਾ ਸਵਾਦ ਨਹੀਂ ਆਉਂਦਾ ਓਏ ਬੱਕਰਾ, ਵੀ ਪੀਰ ਖੇਡਦਾ ਜਾਂ ਊਂ ਹੀ ਆਉਂਦਾ ਬੱਕਰਾ। ਕੋਈ ਆਰਮੀ ਦੇ ਨਾਲ ਤੁਹਾਡੀ ਜਗ੍ਹਾ ਤਾਂ ਲੱਗਦੀ ਤੀ
ਪਹਿਲਾਂ ਲੱਗਦੀ ਸੀ, ਮੇਰੇ ਦਾਦੇ ਨੇ ਵੇਚਤੀ ਸੀ, ਮੇਰੇ ਦਾਦੇ ਨੇ ਵੇਚਤੀ।
ਹੈ? ਇਹਦੇ ਫਰਦ ਦੇ ਵਿੱਚ ਨਿਕਲੀ ਹੋਈ ਆਉਂਦੀ ਹੈ, ਤਾਂ ਹੀ ਪੁੱਛਿਆ ਆਰਮੀ ਦੇ ਨਾਲ ਕੋਈ ਜਗ੍ਹਾ ਤਾਂ ਨਹੀਂ। ਤੇਰੇ ਦਾਦੇ ਨੇ ਵੇਚਤੀ ਬੱਕਰਾ। 1 2 3 4 5 6 8 9 10 12 ਕਨਾਲ ਤਾਂ ਨਹੀਂ ਵੇਚਤੀ?
ਉਹ 98 ਵਿੱਘੇ ਦੀ ਖੇਤ ਚੋਂ 6 ਕਿੱਲੇ ਆਏ ਨੇ ਸਾਡੇ ਪੱਲੇ, ਬਾਕੀ ਵੇਚਤੀ ਜੀ।
ਵੇਚਤੀ ਬੱਕਰਾ। 12 ਕਨਾਲ ਇੱਕ ਵਿਕੀ ਹੋਈ ਆ, 9 ਕਿੱਲੇ ਇੱਕ ਵਿਕੇ ਹੋਏ ਨੇ, 3 ਰਜਿਸਟਰੀਆਂ ਹੋਈਆਂ ਹੋਈਆਂ ਨੇ ਉਹ ਬੱਕਰਾ, ਹੋਈਆਂ ਹੋਈਆਂ ਨੇ। ਹੁਣ ਤੂੰ ਐਂ ਕਹਿੰਦਾ ਵੀ ਮੇਰੀ ਜ਼ਮੀਨ ਵਿਕ ਜੇ ਬੱਕਰਾ, ਵੇਚਣੀ ਆ ਬੱਕਰਾ, ਕਲੋਨੀ ਦੇ ਨਾਲ ਲੱਗਦੀ ਆ, ਭਰਲੇ ਖੂੰਜੇ ਦੇ ਨਾਲ ਓਏ ਬੱਕਰਾ। ਦੋ ਜਣੇ ਸਾਈ ਲਾਉਂਦੇ ਤੇ ਮੁੱਕਰ ਗਏ ਓਏ ਬੱਕਰਾ। ਚੱਲ ਬਾਬਾ ਓਏ,
ਹੋ ਜਿੱਥੇ ਦੁਨੀਆ ਸਜਦੇ ਕਰਦੀ, ਜਿੱਥੇ ਦੁਨੀਆ ਸਜਦੇ ਕਰਦੀ, ਉੱਥੇ ਨਾ ਲਿਖਵਾ ਦੇ ਮਾਏ ਨੀ ਮੈਨੂੰ, ਮਾਏ ਨੀ ਮੈਨੂੰ, ਮਾਏ ਨੀ ਮੈਨੂੰ ਮੁੰਦਰਾਂ ਵਾਲੇ ਦੇ ਹੱਥ।
ਜੇ ਕਿਰਪਾ ਹੋਏ ਤੇਰੀ ਜ਼ਮੀਨ ਵਿਕ ਜੇ ਓ ਬੱਕਰਾ, ਸੰਗਤ ਨੂੰ ਕੀ ਵੰਡ ਕੇ ਜਾਏਗਾ ਹੈ ਬੱਕਰਾ?
ਜੋ ਹੁਕਮ ਹੋਊਗਾ ਜੀ, ਜੋ ਹੁਕਮ ਹੋਊ।
1 2 3 4 5 6। ਆਏ ਦੱਸ ਪਹਿਲਾਂ ਹਨੂਮਾਨ ਦੀ ਸੁੱਖਣਾ ਕਿਹਨੇ ਸੁੱਖੀ ਦੀ? ਆ ਕਹਿੰਦਾ ਦੱਸ ਨਾ ਓਏ ਬੱਕਰਾ, ਹਨੂਮਾਨ ਦੀ ਸੁੱਖਣਾ ਕਿਹਨੇ ਸੁੱਖੀ ਦੀ?
ਮੈਂ ਸੁੱਖੀ ਹੋਈ ਆ ਜੀ।
ਫਿਰ ਦਿੱਤੀ ਕਾਹਤੋਂ ਨਹੀਂ?
ਉਹ ਜ਼ਮੀਨ ਲੰਘ ਗਈ ਹੱਥੋਂ ਜੀ।
ਚਾਹੇ ਲੰਘ ਗਈ ਹੋਵੇ ਬੱਕਰਾ, ਆਹ ਬਾਪ ਬਣਿਆੜਿਆ ਖੜਿਆ, ਤੈਨੇ ਸੁੱਖਣਾ ਸੁੱਖੀ ਦੀ।
ਹਾਂਜੀ।
ਕਹਿੰਦਾ ਇਹਨੂੰ ਕਹਿ ਦੱਸ ਨਾ, ਕਹਿੰਦਾ ਪੁੱਛਿਆ ਨਾ ਦੇ ਇਹਨੂੰ, ਕਹਿੰਦਾ ਤੈਨੇ ਸੁੱਖਣਾ ਸੁੱਖੀ ਦੀ, ਕਿਸੇ ਦੀ ਜ਼ਮੀਨ ਪਿੱਛੇ ਸੁੱਖਣਾ ਸੁੱਖੀ ਦੀ, ਵੀ ਆਹ ਜ਼ਮੀਨ ਵੇਚ ਦੂੰਗਾ ਉਹ ਜ਼ਮੀਨ ਲਊਂਗਾ।
ਆ ਉਹ ਜੀ ਆਪਣੇ 14 ਕਿੱਲੇ ਦੀ ਠੱਗੀ ਹੋ ਗਈ ਸੀ, ਉਹ ਵੀ ਉਹ ਆਪਣੇ ਪੱਲੇ ਹੀ ਰਹਿ ਜੇ ਤਾਂ ਸੁੱਖੀ ਸੀ।
ਤੂੰ ਐਂ ਕੌਣ ਕਹਿੰਦਾ ਤੇ 11 ਕਿੱਲੇ ਹੋਰ ਲੈਣੇ ਨੇ? ਤੇਰੀ ਜ਼ਮੀਨ ਤੇ ਚੰਡੀਗੜ੍ਹ ਦੀ ਪਾਰਟੀ ਲੱਗੀ ਦੀ ਫਕਰਾ, ਲੱਗੀ ਦੀ ਕੋਈ ਫਕਰਾ, ਉਹ ਕਾਹਤੋਂ ਨਹੀਂ ਲਈ ਉਹਨਾਂ ਨੇ ਜ਼ਮੀਨ?
ਅੱਛਾ ਜੀ। ਹਾਂਜੀ। ਪਤਾ ਨਹੀਂ,
11 ਕਿੱਲੇ ਤੈਨੂੰ ਕਿੱਥੇ ਮਿਲਦੇ ਤੇ ਫਕਰਾ?
ਪਰ ਪਤਾ ਨਹੀਂ
ਇਹਦੇ ਵਿੱਚ ਤਾਂ ਬੋਲਦੀ ਆ ਬੱਕਰਾ।
ਜਗ੍ਹਾ ਦੇ ਦੇ ਮਾੜਾ ਜਿਹਾ ਬਿਠਾ ਦਿਓ ਭਾਈ।
ਜਿਹੜੀ ਜ਼ਮੀਨ ਦੀ ਠੱਗੀ ਲੱਗ ਗਈ ਤੀ ਉਹ ਕੀ ਕਹਿੰਦੇ ਫਿਰ?
ਉਹ ਜੀ ਨਾਂਗੀ ਹੱਥੋਂ ਨਾਂਗੀ।
ਹੈ ਬੱਕਰਾ, ਸੋਡੀ ਜ਼ਮੀਨ ਦੀ ਇਹ।
ਹਾਂਜੀ, ਇੱਥੋਂ ਦੇ ਕੇ ਉੱਥੇ ਲੈ ਲਈ ਜੀ, ਤਬਾਦਲਾ ਕਰਿਆ ਸੀ।
ਮੈਂ ਤਾਂ ਹੀ ਪੁੱਛਿਆ ਵੀ 11 ਕਿੱਲੇ ਕਿੱਥੇ ਤੇ ਉਹ ਬੱਕਰਾ? ਕਹਿ ਕਿੱਲੇ
ਉਹ 14 ਦੇਈ ਕੌਲ ਛੇੜੀ।
ਕੋਲ ਖੜੀ ਤੇ ਬੱਕਰਾ, 3 ਕਿੱਲੇ ਇੱਕ ਮੋਟਰ ਲੱਗ ਆਉਂਦੀ ਦੀ ਉਹਨੂੰ ਹੈ।
ਹਾਂਜੀ ਹਾਂਜੀ।
ਫਿਰ ਇਹ ਕਹਿ ਕਿੱਲੇ ਹੋ ਗਏ 11, 12, 13। ਚੱਲ ਬਾਬਾ ਓਏ,
ਹੋ ਮਾਏ ਨੀ ਮੈਨੂੰ, ਮਾਏ ਨੀ ਮੈਨੂੰ, ਮਾਏ ਨੀ ਮੈਨੂੰ ਮੁੰਦਰਾਂ ਵਾਲੇ ਦੇ ਪੜਨ ਸਕੂਲੇ ਪਾਵੇ। ਹਾਏ ਨੀ ਮੈਨੂੰ ਮੁੰਦਰਾਂ ਵਾਲੇ ਪੜਨ ਸਕੂਲੇ ਪਾਵੇ।
ਕਹਿ ਬਾਬੇ ਘਰ ਤੇ ਕਿਰਪਾ, ਮੈਂ ਤੇਰੇ ਬਜਰੰਗ ਬਲੀ ਸੁੱਖਣਾ ਦਊਂਗਾ, ਜਿੱਥੇ ਤੇਰੀ ਮੈਨੇ ਸੁੱਖਣਾ ਸੁੱਖੀ ਦੀ ਬਜਰੰਗ ਬਲੀ ਦਾ ਮੱਥਾ ਟੇਕ ਦੇ ਜਾਂ ਠੀਕ ਹੋ ਜਾਏਗਾ। ਚਿੱਟਾ ਕੌਣ ਲਾਉਂਦਾ ਦੀ ਬੱਕਰਾ? ਚਿੱਟਾ ਕੌਣ ਲਾਉਂਦਾ ਦੀ ਬੱਕਰਾ?
ਚਿੱਟਾ ਦਾ ਨਹੀਂ
ਚਿੱਟਾ ਕੌਣ ਲਾਉਂਦਾ ਦੀ?
ਧਰਮ ਲਾਇਆ ਜੀ।
ਯਾਰ ਤੁਸੀਂ ਚਾਰ ਤੇ ਹੋਏ ਬੱਕਰਾ।
ਹਾਂਜੀ।
ਲੱਤ ਕਿਹਦੀ ਟੁੱਟ ਗਈ ਦੀ?
ਲੱਤ ਉਹ ਜਿਹੜੇ ਸਕੂਲ ਟਾਈਮ ਰਹਿ ਗਏ ਤੇ ਉਹ ਵੀ ਪਤਾ ਲੱਗਿਆ ਵੀ ਇੱਕ ਚਿੱਟੇ 'ਚ ਫੜਿਆ ਗਿਆ।
ਦੋ ਗੱਡੀ ਤਾਂ ਨਹੀਂ ਚੜ ਗਏ?
ਪਿੱਛੇ ਜਵਾਕਾਂ ਨੂੰ ਵੰਡ।
ਪਤਾ ਨਹੀਂ ਮੈਨੂੰ ਉਹਨਾਂ ਦਾ ਕੋਈ ਅਤਾ ਪਤਾ ਨਹੀਂ।
ਇਹਦੇ ਵਿੱਚ ਤੇਰੇ ਯਾਰ ਦੋ ਗੱਡੀ ਵੀ ਚੜ ਗਏ। ਤੇਰੀ ਮੰਮੀ ਦੇ ਸਪੀਡ ਤੇਜ਼ ਹੋਣ ਵਾਲਾ ਟੀਕਾ ਲਾ ਦੇਣਾ ਤੂੰ ਐ ਬੱਕਰਾ। ਹੈਂ
ਜੈ ਹੋ।
ਲਾਉਣਾ ਹਾਂ ਜਾਂ ਨਾ ਚ ਓਏ ਬੱਕਰਾ? ਟੇਕ ਮੱਥਾ। ਚਲੀ ਬਾਬਾ।
ਹੋ ਮਾਏ ਨੀ ਮੈਨੂੰ, ਮਾਏ ਨੀ ਮੈਨੂੰ, ਮਾਏ ਨੀ ਮੈਨੂੰ ਮੁੰਦਰਾਂ ਵਾਲੇ ਦੇ ਪੜਨ ਸਕੂਲੇ ਪਾਵੇ। ਹਾਏ ਨੀ ਮੈਨੂੰ ਮੁੰਦਰਾਂ ਵਾਲੇ ਦੇ
ਤੂੰ ਦਿਲ ਦਾ ਸੱਚਾ ਹੋਏ ਫਕਰਾ, ਤੇਰਾ ਜ਼ਮੀਨ ਦਾ ਬਣ ਜੂਗਾ ਜਾਂ ਕਲੋਨੀ ਕੱਢ ਜੂਗੀ ਉੱਥੇ ਉਹ ਫਕਰਾ। ਜਾਂ ਦਿਲ ਦਾ ਸੱਚਾ ਜਾਂ ਕਿਰਪਾ ਹੀ ਹੋ ਜੂ। ਚਲੀ ਬਾਬਾ ਹੋਰ ਦੇ।
ਹੋ ਕਾਲੀ ਕੰਬਲੀ ਵਾਲਿਆ ਸਾਈਆਂ ਕਰਕੇ ਸੌਂ ਗਿਆ ਵੇ ਪਰਵਾਈਆਂ। ਕਾਲੀ ਕੰਬਲੀ ਵਾਲਿਆ ਸਾਈਆਂ ਕਰਕੇ ਸੌਂ ਗਿਆ ਵੇ ਪਰਵਾਈਆਂ। ਹੋ ਕਾਲੀ ਕੰਬਲੀ ਵਾਲਿਆ ਸਾਈਆਂ ਕਰਕੇ ਸੌਂ ਗਿਆ ਵੇ ਪਰਵਾਈਆਂ। ਕਾਲੀ ਕੰਬਲੀ ਵਾਲਿਆ ਸਾਈਆਂ ਕਰਕੇ ਸੌਂ ਗਿਆ ਵੇ ਪਰਵਾਈਆਂ।
ਘਰ 'ਚ ਨਾ ਹੋਵੇ ਅਮਰੀਕਾ, ਘਰ 'ਚ ਨਾ ਹੋਵੇ ਮਰੀਕ, ਕੰਨ ਪਾਏ ਹੋਣਾ ਪੁੱਛਣ ਵਾਸਤੇ ਆਏ ਹੋਣਾ। ਘਰ 'ਚ ਨਾ ਹੋਵੇ ਮਰੀਕ, ਘਰ 'ਚ ਨਾ ਹੋਵੇ ਮਰੀਕ, ਕੰਨ ਪਾਏ ਹੋਣਾ, ਢਿੱਲੇ ਰਹਿੰਦੇ ਹੋਣਾ, ਪੁੱਛਣਾ ਪੁੱਛਣ ਵਾਸਤੇ ਆਏ ਹੋਣਾ। ਘਰ 'ਚ ਨਾ ਹੋਵੇ ਅਮਰੀਕ, ਘਰ 'ਚ ਨਾ ਹੋਵੇ ਮਰੀਕ, ਕੰਨ ਪਾਏ ਹੋਣਾ। ਆ ਜਾ ਕਰੋ ਮਾਤਾ ਛੇਤੀ। ਘਰ 'ਚ ਨਾ ਹੋਵੇ ਮਰੀਕ।
ਛੇਤੀ ਛੇਤੀ ਆਇਆ ਕਰੋ ਮਾਤਾ। ਅਮਰੀਕ ਹੋਵੇ ਭਾਈ, ਛੇਤੀ ਆ ਜਾ ਕਰੋ।
ਅਮਰੀਕ ਕਿਹਦਾ ਫਕਰਾ? ਆ ਜਾ ਫਕਰਾ ਫਿਰ ਪਿੱਛੇ ਨੂੰ ਆ ਜਾ, ਦੇਖੀ ਅਮਰੀਕ ਕਿਹੜਾ।
ਤੁਹਾਡੇ ਅਮਰੀਕ ਕੌਣ ਆ ਮਾਤਾ? ਤੁਹਾਡੇ ਅਮਰੀਕ ਕੌਣ ਆ ਫਕਰਾ? ਆਜੋ ਫਿਰ ਦੇਖਾਂਗੇ, ਨਿਸ਼ਾਨੀ ਦੇ ਕੇ ਪੁੱਛਾ ਕੱਢਾਂਗੇ।
ਹੋ ਮਾਏ ਨੀ ਮੈਨੂੰ, ਮਾਏ ਨੀ ਮੈਨੂੰ, ਮਾਏ ਨੀ ਮੈਨੂੰ ਮੁੰਦਰਾਂ ਵਾਲੇ ਦੇ ਪਰ ਸਕੂਲੇ ਵਾਲੇ। ਮਾਏ ਨੀ ਮੈਨੂੰ ਮੁੰਦਰਾਂ ਵਾਲੇ ਦੇ ਪਰ ਸਕੂਲੇ ਵਾਲੇ। ਮਾਏ ਨੀ ਮੈਨੂੰ ਮੁੰਦਰਾਂ ਵਾਲੇ ਦੇ।
ਬਾਜੋ ਤੁਹਾਡੇ ਅਮਰੀਕ ਕੌਣ ਆ ਫਕਰਾ? ਤੁਹਾਡਾ ਡੈਡੀ ਆ। ਤੁਹਾਡਾ ਨਾਮ ਅਮਰੀਕਾ। ਢਿੱਲਾ ਕੌਣ ਰਹਿੰਦਾ ਫਕਰਾ? ਬਾਕੀ ਬਾਈਓ ਕੌਣ ਰਹਿੰਦਾ ਢਿੱਲਾ ਫਕਰਾ? ਤੇਰਾ ਅਮਰੀਕ ਡੈਡੀ ਢਿੱਲਾ ਰਹਿੰਦਾ ਹੋਵੇ ਫਕਰਾ। 1 2 3 4 5 ਮੈਂਬਰ ਹੋ ਤੁਸੀਂ। ਇਹ ਪੰਜ ਆਉਂਦਾ ਫਕਰਾ, ਦੋ ਕਿੱਥੇ ਵਗ ਗਏ?
ਇੱਕ ਤਾਂ ਪੂਰਾ ਹੋ ਗਿਆ ਜੀ।
ਇੱਕ ਹੋਰ ਕਿੱਥੇ ਵਗ ਗਿਆ ਮਾਤਾ?
ਚਾਰ ਹੀ ਸੀ, ਇੱਕ ਪਹਿਲਾਂ
ਇਹਦੇ ਵਿੱਚ ਪੰਜ ਬੋਲਦੇ ਨੇ ਮਾਤਾ।
ਖਰਾਬ ਹੋ
ਕੁੱਖੋਂ ਤੁਹਾਡੀ ਤਿੰਨ ਬੱਚੇ ਹੋਏ ਨੇ, ਹੁਣ ਤੁਸੀਂ ਤਿੰਨ ਰਹਿ ਗਏ। ਪਰਿਵਾਰ 'ਚ ਤੁਸੀਂ ਪੰਜ ਮੈਂਬਰ ਸੀ ਮਾਤਾ, ਦੋ ਬੱਚੇ ਤੁਹਾਡੇ ਮਰ ਗਏ, ਹੁਣ ਇੱਕ ਪੁੱਤਰ ਰਹਿ ਗਿਆ। ਇਹਦਾ ਡੈਡੀ ਢਿੱਲਾ ਰਹਿੰਦਾ ਮਾਤਾ। ਜੇ ਕਿਰਪਾ ਹੋ ਜੇ ਠੀਕ ਹੋ ਜੇ ਮਾਤਾ। ਚੱਲੀ ਬਾਬਾ ਓਏ।
ਹੋ ਕੰਨਾਂ ਦੇ ਵਿੱਚ ਮੁੰਦਰਾਂ ਪਾਈਆਂ, ਸਿਰ ਤਾਰਾਂ ਨੇ ਜਨਾਂ ਵਧਾਈਆਂ। ਕੰਨਾਂ ਦੇ ਵਿੱਚ ਮੁੰਦਰਾਂ ਪਾਈਆਂ, ਸਿਰ ਤਾਰਾਂ ਨੇ ਜਨਾਂ ਵਧਾਈਆਂ। ਕੰਨਾਂ ਦੇ ਵਿੱਚ ਮੁੰਦਰਾਂ ਪਾਈਆਂ, ਸਿਰ ਤਾਰਾਂ ਨੇ ਹੱਕ ਲਾਇਆ।
ਅਕਲਾ ਤੇਰਾ ਡੈਡੀ ਢਿੱਲਾ ਰਹਿੰਦਾ ਉਹ ਫਕਰਾ। ਜੇ ਸੰਤਾਂ ਦੀ ਹੋ ਜੇ ਕਿਰਪਾ ਠੀਕ ਹੋ ਜੇ ਫਕਰਾ। ਤੁਹਾਡੇ ਬਾਬਾ ਸੀਰ ਦੀ ਪ੍ਰੋਬਲਮ ਕਿਹਨੂੰ ਆ ਗਈ ਸੀ? ਹੈ ਮਾਤਾ? ਤੇਰੇ ਡੈਡੀ ਨੂੰ ਆ ਗਈ ਸੀ। ਕਿਉਂਕਿ ਆਇਆ ਫਕਰਾ ਏਡੀ ਦੂਰੋਂ ਆਇਆ, ਜਿੰਨਾ ਚਿਰ ਨਿਸ਼ਾਨੀ ਨਾ ਮਿਲੇ ਫਕੀਰ ਦੇ ਦਰ ਤੇ ਆਉਣ ਦਾ ਕੋਈ ਫਾਇਦਾ ਨਹੀਂ ਉਹ ਫਕਰਾ। ਚਲੀ ਬਾਬਾ।
ਹੋਏ ਉਸ ਜੋਗੀ ਦੇ ਦਰਸ਼ਨ ਕਰਾ ਦੇ। ਮਾਏ ਨੀ ਮੈਨੂੰ, ਮਾਏ ਨੀ ਮੈਨੂੰ, ਮਾਏ ਨੀ ਮੈਨੂੰ ਮੁੰਦਰਾਂ ਵਾਲੇ ਦੇ ਪਰ ਸਕੂਲੇ ਵਾਲੇ। ਮਾਏ ਨੀ ਮੈਨੂੰ ਮੁੰਦਰਾਂ ਵਾਲੇ ਦੇ।
ਬਾਜੋਏ 1 2 3 4 5। ਤੁਹਾਡੀ ਛੋਟੀ ਜਿਹੀ ਉਮਰ ਦਾ ਮੁੰਡਾ ਮਰ ਗਿਆ ਸੀ, ਕੌਣ ਸੀ ਮਾਤਾ?
ਛੋਟੀ ਉਮਰ ਦਾ ਮੇਰਾ ਭਰਾ।
ਤੁਹਾਡਾ ਭਰਾ ਸੀ ਮਾਤਾ। ਹੁਣ ਤਾਂ ਜਵਾਨ ਹੋ ਗਿਆ ਮਾਤਾ। ਸੁੱਤੀ ਪਈ ਨੂੰ ਮਾਤਾ ਰਾਤ ਨੂੰ ਤੈਨੂੰ ਤਾਂ ਬੁਲਾਉਂਦਾ ਕੇ ਜੇ ਕਿਰਪਾ ਹੋ ਜੇ ਇਹਦੇ ਡੈਡੀ ਤੋਂ ਪਰੇ ਹੋ ਜੇ ਮਾਤਾ, ਇੱਕ ਗਿੱਲਾ ਉਹਦੇ ਕੱਪੜੇ ਦੇ ਦੋਗੇ ਮਾਤਾ? ਤੁਹਾਡੇ ਨਾਲ ਉਹਦਾ ਲਗਾਵ ਸੀ ਮਾਤਾ। ਚੱਲ ਬਾਬਾ ਓਏ।
ਹੁਣ ਇੱਕ ਦਾਸ ਦੇ ਦਾਣਾ ਮੇਰੇ ਪਾਰ ਕਰੂਗਾ ਬਾਬਾ ਮੇਰੇ। ਇੱਕ ਦਾਸ ਦੇ ਦਾਣਾ ਮੇਰੇ ਪਾਰ ਕਰੂਗਾ ਮੇਰੇ।
ਕਹਿ ਬਾਬੇ ਕਰਦੇ ਕਿਰਪਾ, ਮੇਰੇ ਡੈਡੀ ਨੂੰ ਠੀਕ ਕਰ ਦੇ, ਤੇਰੇ ਸੰਗਤ ਨੂੰ ਮਿੱਠਾ ਜਿਹਾ ਬਦਾਣਾ ਵੰਡ ਕੇ ਜਾਵਾਂਗੇ।
ਤੇਰਾ ਰਿਸ਼ਤਾ ਨਹੀਂ ਹੋਊਗਾ ਨਾ ਕੰਮ ਦਾ।
ਦੱਸ ਨਾ ਮਾਤਾ, ਨਿਸ਼ਾਨੀ ਦੱਸ ਕੇ ਪਿੰਡ ਵੀ ਕਿੱਥੇ ਹੋਊਗਾ ਤੇ ਫਿਰ ਦੱਸਾਂਗੇ ਕਿੱਥੇ ਕੀ ਹੋਊਗਾ ਮਾਤਾ। 1 2 3 ਮਾਤਾ, ਤਿੰਨ ਰਿਸ਼ਤੇ ਵਾਲੇ ਆ ਗਏ, ਜਿਵੇਂ ਪੂਰ ਚੜ ਗਿਆ ਤੀ ਫੇਰ ਟੁੱਟ ਗਿਆ ਮਾਤਾ। ਇਹਨੂੰ 3 ਕਿੱਲੇ ਜ਼ਮੀਨ ਦੇ ਆਉਂਦੇ ਸੀ ਕੁੜੀ ਨੂੰ, ਉਹ ਕਿੱਥੇ ਆ?
ਹੈ ਮਾਤਾ? ਟੁੱਟ ਗਿਆ ਦੀ। ਚੱਲ ਬਾਬਾ ਓਏ।
ਹੋ ਪੀਰਾ ਵੇ ਮੇਰੇ ਹਾਲ ਦਾ ਮਹਿਰਮ ਤੂੰ, ਪੀਰਾ ਵੇ ਮੇਰੇ ਹਾਲ ਦਾ ਮਹਿਰਮ ਤੂੰ, ਪੀਰਾ ਵੇ ਮੇਰੇ ਹਾਲ ਦਾ ਮਹਿਰਮ ਤੂੰ।
ਅੱਜ ਓਏ ਇੰਨੀ ਸੰਗਤ ਸੁਣਦੀ ਹੈ ਜਾਂ ਕਿਰਪਾ ਹੀ ਹੋ ਜੂਗੀ। ਉਹ ਫਕਰਾ ਕਹਿ ਕੀ ਲਿਆਉਂਦੇ ਨੇ ਜ਼ਮੀਨ ਦੇ ਉਹ ਫਕਰਾ ਹੈ ਫਕਰਾ?
ਮੈਂ ਤੈਨੂੰ ਦੋ ਤਿੰਨ ਵਾਰੀ ਕਿਹਾ।
ਇੱਕ ਕਿੱਲਾ ਫਕਰਾ, ਡੇਢ ਕਨਾਲ ਦਾ ਰੌਲਾ ਕਿੱਥੇ ਪੈ ਗਿਆ ਦੀ ਉਹ ਫਕਰਾ?
ਪਿੱਛੇ ਪੈ ਗਏ ਨੇ ਦਾਦੇ ਹੋਰਾਂ ਦਾ ਵਿਆਹ ਹੋਇਆ ਰੌਲਾ ਵੀ ਕਿਸੇ ਦੇ ਥੱਲੇ ਬੋਲਦੀ ਹੈ ਸਾਡੀ।
ਹੈ ਮਾਤਾ? ਇਹਦੇ ਦਾਦੇ ਦਾ ਦੂਜੇ ਲਾਣਾ ਲੱਗਦਾ, ਉਹ ਦੂਜੇ ਖੂਨ ਦਾ, ਤੁਹਾਡਾ ਦੂਜਾ ਖੂਨ ਆ ਮਾਤਾ। ਉਹਨਾਂ ਦਾ ਰੌਲਾ ਹੋ ਗਿਆ ਸੀ ਮਾਤਾ। ਜੇ ਕਿਰਪਾ ਹੋ ਜੇ, ਸਾਰੇ ਕੰਮ ਸੰਪੂਰਨ ਹੋ ਜੇ, ਕਿ ਬਾਬੇ ਮਿੱਠੇ ਜੀ ਨਿਆਜ਼ ਵੰਡ ਕੇ ਜਾਵਾਂਗੇ, ਕਰ ਦੂ ਕਿਰਪਾ, ਜਾਂ ਰਿਸ਼ਤਾ ਹੋ ਜਾਊਗਾ ਉਹ ਫਕਰਾ, ਜਾਂ ਰਿਸ਼ਤਾ ਹੋ ਜਾਊਗਾ ਉਹ ਫਕਰਾ। ਟੇਕ ਮਾਤਾ ਫਕਰਾ। ਆਏਂ ਦੱਸੋ ਫਕਰਾ, ਦਾਰੂ ਦੀ ਬੋਤਲ ਕੌਣ ਲਿਆਉਂਦਾ ਹੁੰਦਾ? ਪਰਦੇ 'ਚ ਰੱਖ ਲਈ ਕਿ ਦੱਸਦੇ ਆ? ਪਰਦੇ ਹੀ ਰੱਖੀਏ। ਟੇਕ ਮੱਥਾ। ਚਲੇ ਬਾਬਾ।
ਹੋ ਪੀਰਾ ਵੇ ਮੇਰੇ ਹਾਲ ਦਾ ਮਹਿਰਮ ਤੂੰ, ਪੀਰਾ ਵੇ ਮੇਰੇ ਹਾਲ ਦਾ ਮਹਿਰਮ ਤੂੰ, ਪੀਰਾ ਵੇ ਮੇਰੇ ਹਾਲ ਦਾ ਮਹਿਰਮ ਤੂੰ। ਮੱਕੇ ਤੂੰ ਕਾਬੇ ਤੂੰ, ਰੋਮ ਰੋਮ ਵਿੱਚ ਤੂੰ, ਪੀਰਾ ਵੇ ਮੇਰੇ।
1 2 3 4। ਘਰ 'ਚ ਨਾ ਹੋਵੇ ਸਤਨਾਮ, ਘਣ ਪਾਇਆ ਹੋਵੇ ਪੁੱਛਣ ਵਾਸਤੇ ਹੁਣ। ਘਰ 'ਚ ਨਾ ਹੋਵੇ ਸਤਨਾਮ, ਘਰ 'ਚ ਨਾ ਹੋਵੇ ਸਤਨਾਮ, ਘਣ ਪਾਇਆ ਹੋਵੇ ਪੁੱਛਣ ਵਾਸਤੇ ਹੁਣ। ਘਰ 'ਚ ਨਾ ਹੋਵੇ ਸਤਨਾਮ,
ਸਤਨਾਮ, ਸਤਨਾਮ ਹੋਵੇ ਭਾਈ ਕਿਸੇ ਦੇ ਘਰ 'ਚ।
ਸਤਨਾਮ ਹੋਵੇ ਘਣ ਪਾਇਆ ਹੋਵੇ ਪੁੱਛਣ ਵਾਸਤੇ ਹੋਣਾ।
ਆਜੋ ਆਜੋ, ਛੇਤੀ ਆਜੋ ਭਾਈ।
ਚਲੋ ਭਾਈ ਮੱਥਾ ਟੇਕ ਕੇ ਜਲਦੀ ਚਲੋ।
ਘਰ 'ਚ ਨਾ ਹੋਵੇ ਸਤਨਾਮ। ਸਤਨਾਮ ਕਿਹਦਾ ਨਾਮ ਆ ਫਕਰਾ? ਕਿੱਥੋਂ ਆਇਆ ਫਕਰਾ? ਇਹ ਕਿੱਥੇ ਆ ਫਕਰਾ? ਚੱਲੀ ਫਕਰਾ ਤਮੋਲ।
ਹੋ ਪੀਰਾ ਵੇ ਮੇਰੇ ਹਾਲ ਦਾ ਮਹਿਰਮ ਤੂੰ, ਪੀਰਾ ਵੇ ਮੇਰੇ ਹਾਲ ਦਾ ਮਹਿਰਮ ਤੂੰ, ਪੀਰਾ ਵੇ ਮੇਰੇ ਹਾਲ ਦਾ ਮਹਿਰਮ ਤੂੰ।
ਸਤਨਾਮ ਕਿਹਦਾ ਨਾਮ ਆ ਫਕਰਾ? ਕੰਮ ਦੋ ਪੁੱਛਣਾ ਹੈ ਫਕਰਾ।
ਚਲੋ ਭਾਈ ਚਲੋ ਮਾਤਾ ਮੱਥਾ ਟੇਕ ਕੇ
ਬਾਹਰਲੇ ਦੇਸ਼ ਕਿਨੇ ਜਾਣਾ ਉਹ ਫਕਰਾ? ਇਹ ਤਾਂ ਸਤਨਾਮ ਕਾ ਬਾਹਰਲੇ ਦੇਸ਼ ਦਾ ਕਣ ਹੋਵੇ। ਸਤਨਾਮ ਕਾ ਬਾਹਰਲੇ ਦੇਸ਼ ਦਾ ਕਣ ਹੋਵੇ, ਕਣ ਪਾਇਆ ਹੋਵੇ ਪੁੱਛਣ ਵਾਸਤੇ ਹੋਣਾ।
ਆਜੋ ਭਾਈ, ਆਜੋ ਆਜੋ ਜਲਦੀ ਆਜੋ।
ਸਤਨਾਮ ਕਿਹਦਾ ਨਾਮ ਮਾਤਾ? ਬਾਹਰਲੇ ਦੇਸ਼ ਕਿਨੇ ਜਾਣਾ ਮਾਤਾ? ਤੁਹਾਡੇ ਪੋਤੇ ਨੇ ਜਾਣਾ। ਜੇ ਕਿਰਪਾ ਹੋ ਜੇ ਬਗੇ ਜਾਵੇ ਮਾਤਾ। ਮਾਤਾ ਸੋਨੇ ਕੱਪੜੇ ਕਿਹਦੇ ਸੁੱਖੇ ਤੇ? ਤੁਹਾਡੇ ਪਿਤਰਾਂ ਦੇ ਕੱਪੜੇ ਕਿਹਨੇ ਸੁੱਖੇ ਤੇ? ਵੱਡ ਵਡੇਰਿਆਂ ਦੇ ਵੀ ਬਾਬੇ ਤੈਨੂੰ ਕੱਪੜੇ ਦੇਵਾਂਗੇ, ਮੁੰਡਾ ਜਿਹਾ ਚੜ ਜੇ। ਪੰਡਤ ਕੋਲ ਪੱਤਰੀ ਦਿਖਾਣ ਗਿਆ ਸੀ, ਕੌਣ ਗਿਆ ਸੀ? ਉਹਦੀ ਮੰਮੀ ਗਈ ਸੀ। ਚੱਲ ਬਾਬਾ ਓਏ।
ਹੋ ਪੀਰਾ ਵੇ ਮੇਰੇ ਹਾਲ ਦਾ ਮਹਿਰਮ ਤੂੰ, ਪੀਰਾ ਵੇ ਮੇਰੇ ਹਾਲ ਦਾ ਮਹਿਰਮ ਤੂੰ, ਪੀਰਾ ਵੇ ਮੇਰੇ ਹਾਲ ਦਾ
ਅਕਲਾ ਜੇ ਕਿਰਪਾ ਹੀ ਹੋ ਜੇ ਸੰਤਾਂ ਦੀ, ਮੁੰਡਾ ਬਾਹਰਲੇ ਦੇਸ਼ ਜਹਾਜ਼ ਚੜ ਜੇ ਮਾਤਾ, ਜਿਹੜੀ ਪਹਿਲੀ ਤਨਖਾਹ ਹੋਊਗੀ ਕਿਸੇ ਗਰੀਬ ਦੀ ਕੁੜੀ ਦੇ ਵਿਆਹ ਤੇ ਲਾ ਦੋਗੇ ਮਾਤਾ? ਕਿ ਬਾਬੇ ਕਿਸੇ ਕੁੜੀ ਦੇ ਵਿਆਹ ਤੇ ਲਾਵਾਂਗੇ, ਸਾਡਾ ਪੋਤਾ ਜਹਾਜ਼ ਚੜ ਜੇ, ਜਾਂ ਕਿਰਪਾ ਹੀ ਹੋ ਜੂ ਮਾਤਾ, ਮੁੰਡਾ ਜਹਾਜ਼ ਚੜ ਜੂਗਾ, ਜਾਂ ਜਹਾਜ਼ ਚੜ ਜੂ ਮਾਤਾ, ਤੀਜਾ ਬਚਣਾ ਜਹਾਜ਼ ਚੜ ਜੂਗਾ। ਟੇਕ ਮਾਤਾ ਮੱਥਾ। ਚੱਲੀ ਬੱਕਰਾ।
ਹੋ ਮਿੱਟੀ ਦਾ ਕਲਬੂਤ ਬਣਾ ਕੇ ਵਿੱਚ ਬਣ ਬੈਠਾ ਆਪੇ, ਮਿੱਟੀ ਦਾ ਕਲਬੂਤ ਬਣਾ ਕੇ ਵਿੱਚ ਬਣ ਬੈਠਾ ਆਪੇ, ਹੋ ਮਿੱਟੀ ਦਾ ਕਲਬੂਤ ਬਣਾ ਕੇ ਵਿੱਚ ਬਣ ਬੈਠਾ ਆਪੇ, ਮਿੱਟੀ ਦਾ ਕਲਬੂਤ ਬਣਾ ਕੇ ਵਿੱਚ ਬਣ ਬੈਠਾ ਆਪੇ, ਓਏ ਆਪੇ ਧੀਆਂ ਆਪੇ ਪੁੱਤਰ ਆਪੇ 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 ਧੀਆਂ।
ਇੱਕ ਮਾਤਾ ਘਰ ਉੱਪਰ ਦੀ ਕਣ ਪਾਇਆ ਹੋਵੇ, ਮਾਤਾ ਨੂੰ ਘਰੋਂ ਕੱਢਦਾ ਦੇ ਹੋਣਾ, ਪੁੱਛਣ ਵਾਸਤੇ ਆਇਆ ਹੋਣਾ। ਮਾਤਾ ਨੂੰ ਘਰੋਂ ਕੱਢਦਾ ਦੇ ਹੋਣਾ, ਕਣ ਪਾਇਆ ਹੋਵੇ, ਪੁੱਛਣ ਵਾਸਤੇ ਆਇਆ ਹੋਣਾ। ਮਾਤਾ ਨੂੰ ਵੀਰ ਨੂੰ ਘਰੋਂ ਕੱਢਦਾ ਦੇ ਹੋਣਾ, ਕਣ ਪਾਇਆ ਹੋਵੇ, ਪੁੱਛਣ ਵਾਸਤੇ ਆਇਆ ਹੋਣਾ। ਘਰੋਂ ਕੱਢਦਾ ਦੇ ਹੋਣਾ, ਕਣ ਪਾਇਆ ਹੋਵੇ, ਪੁੱਛਣ ਵਾਸਤੇ ਆਇਆ ਹੋਣਾ। ਕਿੱਥੋਂ ਆਏ ਮਾਤਾ? ਚੱਠਿਆਂ ਤੋਂ ਆਏ ਮਾਤਾ। 1 2 3। ਮਾਤਾ ਘਰੋਂ ਕੌਣ ਕੱਢਦਾ ਦਾ?
ਬੇਟਾ ਹੈ।
ਤੁਹਾਡਾ ਬੇਟਾ ਮਾਤਾ। ਚੱਲਿਓ ਫਕਰਾ।
ਹੋ ਪੀਰਾ ਵੇ ਮੇਰੇ ਹਾਲ ਦਾ ਮਹਿਰਮ ਤੂੰ,
ਮੇਰੇ ਹਾਲ ਦਾ ਮਹਿਰਮ ਤੂੰ, ਪੀਰਾ ਵੇ ਮੇਰੇ ਹਾਲ ਦਾ ਮਹਿਰਮ ਤੂੰ। ਹੱਕ ਲਾ ਓਏ। 1 2 3। ਜੇ ਮਾਤਾ ਕਿਰਪਾ ਹੋ ਜੇ, ਘਰੇ ਰਹਿਣ ਲੱਗ ਜੇ ਮਾਤਾ। ਐਂ ਦੱਸ ਮਾਤਾ, ਨਸ਼ਾ ਕਰਨ ਕੌਣ ਲੱਗ ਗਿਆ ਦੀ ਹੈ ਮਾਤਾ? ਤੁਹਾਡਾ ਮੁੰਡਾ ਕਰਦਾ ਮਾਤਾ? ਹੈ ਮਾਤਾ? ਤੁਹਾਡੇ ਪਾਣੀ 'ਚ ਡੁੱਬ ਕੇ ਕੌਣ ਮਰ ਗਿਆ ਸੀ? ਹੈ ਮਾਤਾ? ਤੁਹਾਡੇ ਸਰੀਕੇ 'ਚ ਮਾਤਾ ਵਾ। 1 2 3। ਦੂਜੇ ਬਾਬੇ ਦੀ ਲਾਦ ਹੈ ਜਿਹੜਾ ਪਾਣੀ 'ਚ ਮਰ ਗਿਆ ਸੀ ਮਾਤਾ, ਉਹਨਾਂ ਦੇ ਤਿੰਨ ਘਰ ਨੇ ਮਾਤਾ, ਸਕੇ ਤਿੰਨ ਘਰ ਨੇ ਮਾਤਾ। ਇਹ ਕਹਿੰਦਾ ਸੀ ਤਿੰਨ ਭਾਈ ਸੀ, ਕਹਿੰਦਾ ਜਿਹੜਾ ਪਾਣੀ 'ਚ ਡੁੱਬ ਕੇ ਮਰ ਗਿਆ ਤਿੰਨ ਭਾਈ ਸੀ। ਇਹ ਤਾਂ ਤਿੰਨ ਬੋਲਦਾ, ਕਹਿੰਦਾ ਸੀ ਤਿੰਨ ਭਾਈ ਤੇ। ਇਹ ਤਾਂ ਕਹਿੰਦਾ ਤਿੰਨ ਭਾਈਆਂ ਸੀ। ਪਾਣੀ 'ਚ ਡੁੱਬ ਕੇ ਕੌਣ ਮਰ ਗਿਆ ਸੀ ਜਿਹੜੇ ਤਿੰਨ ਭਾਈ ਸੀ?
ਇਹਨਾਂ ਦਾ ਹੀ ਮੁੰਡਾ ਇਹ ਹੀ ਮਰਿਆ ਸੀ।
ਹੈ ਮਾਤਾ?
ਉਹਨਾਂ ਦਾ ਹੀ ਮਰਿਆ ਜੀ।
ਉਹਨਾਂ ਦੀ ਮਾਤਾ ਜੇ ਕਿਰਪਾ ਹੋ ਜੇ ਮਾਤਾ, ਤੁਹਾਡੇ ਮੁੰਡੇ ਤੋਂ ਪਰਾਂ ਹੋ ਜੇ, ਤੁਹਾਡਾ ਘਰੇ ਵਸ ਜੇ ਮਾਤਾ। ਨਾ ਧੋ ਕੇ ਮਾਤਾ ਗੁਰੂ ਘਰ ਜਦੋਂ ਕੰਮ ਠੀਕ ਹੋ ਗਿਆ, ਰਮਾਲਾ ਸਾਹਿਬ ਚੜ੍ਹਿਆ ਹੋਗੇ। ਚਲੋ ਫਕਰਾ ਦਿੰਦੇ।
ਹੋ ਮੰਦਰਾਂ ਬਲਾਰੀ ਬਾਬਾ ਤੇਰੀਆਂ ਕਦੋਂ ਪਾਵੇਗਾ ਕੰਨਾਂ ਦੇ ਵਿੱਚ ਵੇ।
ਮੇਰਾ ਬਲਾਰੀ ਬਾਬਾ ਤੇਰੀਆਂ ਕਦੋਂ ਪਾਵੇਗਾ ਕੰਨਾਂ ਦੇ ਵਿੱਚ ਵੇ।
ਅੱਜ ਓਏ ਕਿਰਪਾ ਹੀ ਹੋ ਜੇ ਸੰਤਾਂ ਦੀ। ਮਾਤਾ ਰਮਾਲਾ ਸਾਹਿਬ ਚਾੜਿਆਵਾਂਗੇ। ਟੇਕ ਮਾਤਾ ਮੱਥਾ, ਰੋਣਾ ਮਾਤਾ, ਬਾਬਾ ਨਾਨਕ ਕਿਰਪਾ ਕਰੂਗਾ। ਮਾਤਾ ਟੇਕ ਮੱਥਾ, ਕਿਰਪਾ ਹੀ ਹੋ ਜੂਗੀ।
ਤੇ ਉਹਦੀ ਜਾਨ ਘਰੇ ਹੈਗੀ, ਬੱਚਿਆਂ ਦੋਵੇਂ ਬੱਚਿਆਂ ਨੂੰ ਮੈਂ ਪਾ ਰਹੀ ਹਾਂ।
ਜੈ ਹੋ। ਹੈ ਮਾਤਾ,
ਉਹਦੇ ਘਰ ਵਾਲੀ ਵੀ ਨਹੀਂ ਘਰੇ ਆਈ।
ਉਹ ਤਾਂ ਮਾਤਾ ਸਾਰਾ ਕੁਝ ਠੀਕ ਹੋ ਜੂ, ਜਿਹੜਾ ਪਾਣੀ 'ਚ ਡੁੱਬ ਕੇ ਮਰ ਗਿਆ ਸੀ ਉਸੇ ਦਾ ਚੱਕਰ ਪੈਂਦਾ। ਟੇਕ ਮਾਤਾ ਮੱਥਾ, ਚੱਲੀ ਬਾਬਾ।
ਹੋ ਮੰਦਰਾਂ ਬਲੋਰੀ ਬਾਬਾ ਤੇਰੀਆਂ ਕਦੇ ਪਾਵੇਗਾ ਕਰਨਾਣੇ ਵਿੱਚ ਵੇਰੇ।